ਸਤਿ ਸ਼੍ਰੀ ਅਕਾਲ। ਜੇਕਰ ਕਿਸੇ ਲੇਡੀਜ਼ ਨੂੰ ਹਾਰਮੋਨ ਡਿਸਬੈਲੈਂਸ ਨੇ, ਪੀਰੀਅਡਸ ਇਰੈਗੂਲਰ ਨੇ ਔਰ ਲਕੋਰੀਏ ਦੀ ਵੀ ਪ੍ਰੋਬਲਮ ਹੈ, ਲਗਾ ਲਓ ਫੇਸ ਤੇ ਵੀ ਕੋਈ ਗਲੋ ਨਹੀਂ ਹੈਗਾ ਤੇ ਉਹਨਾਂ ਨੂੰ ਪੂਰੀ ਬਾਡੀ 'ਚ ਵੀ ਪੇਨ ਰਹਿੰਦਾ ਹੈਗਾ, ਉਹਨਾਂ ਵਾਸਤੇ ਮੈਂ ਇੱਕ ਸਕਰੀਨ ਤੇ ਦੇਖੋ ਫੋਟੋ ਆ ਰਹੀ ਹੈ ਫੀਮੋਨ, ਠੀਕ ਹੈ। ਇਹ ਫੀਮੋਨ ਜੈਲੀ ਹੈ ਜੋ ਤੁਹਾਨੂੰ ਆਸਾਨੀ ਨਾਲ ਮਾਰਕੀਟ 'ਚ ਮਿਲ ਜੂਗੀ। ਸਵੇਰੇ ਸ਼ਾਮ ਤੁਸੀਂ ਅੱਧਾ ਅੱਧਾ ਚਮਚ ਦੁੱਧ ਨਾਲ ਲੈਣਾ ਜੀ ਇਸ ਦਾ, ਠੀਕ ਹੈ। ਇਹ ਤੁਸੀਂ ਰੈਗੂਲਰ ਖਾਣਾ ਜੀ 3 ਮਹੀਨੇ। ਜਿਨ੍ਹਾਂ ਨੂੰ ਪੀਰੀਅਡ ਦੀ ਪ੍ਰੋਬਲਮ ਕਾਫੀ ਜ਼ਿਆਦਾ ਰਹਿੰਦੀ ਹੈ, ਲਕੋਰੀਆ ਦੀ ਪ੍ਰੋਬਲਮ ਕਾਫੀ ਜ਼ਿਆਦਾ ਰਹਿੰਦੀ ਹੈ, ਇਹ ਕੁਝ ਹੀ ਦਿਨਾਂ ਵਿੱਚ ਠੀਕ ਹੋ ਜਾਏਗੀ। ਸੋ ਤੁਸੀਂ ਇਹਦਾ ਸੇਵਨ ਕਰਨ ਤੋਂ ਬਾਅਦ ਮੈਨੂੰ WhatsApp ਤੇ ਮੈਸੇਜ ਕਰੋ, ਮੈਸੇਜ ਦਾ ਮੈਂ ਜ਼ਰੂਰ ਰਿਪਲਾਈ ਦਊਂਗੀ। ਕਈ ਵਾਰੀ ਕੀ ਹੁੰਦਾ ਜੀ, ਫੋਨ ਚੱਕੇ ਨਹੀਂ ਜਾਂਦੇ, ਫੋਨ ਬਹੁਤ ਜ਼ਿਆਦਾ ਆਉਂਦੇ ਨੇ ਔਰ ਇੰਨਾ ਸਮਾਂ ਨਹੀਂ ਹੁੰਦਾ ਹੈਗਾ, ਫਿਰ ਕਹਿੰਦੇ ਹੋ ਕਿ ਤੁਸੀਂ ਰਿਪਲਾਈ ਨਹੀਂ ਕਰਦੇ। ਅਸੀਂ WhatsApp ਤੇ ਜ਼ਰੂਰ ਰਿਪਲਾਈ ਕਰਾਂਗੇ। ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸਿਓ ਕਿ ਤੁਹਾਨੂੰ ਇਹਦਾ ਰਿਜ਼ਲਟ ਕਿੰਨਾ ਕੁ ਵਧੀਆ ਲੱਗਿਆ। So thank you.